ਹਾਂਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਪਹਿਲੀ ਵਾਰ ਵਲੋਗ ਬਣਾਉਣ ਜਾ ਰਹੇ ਹਾਂ ਤੇ ਅੱਜ ਤੁਹਾਨੂੰ ਘੁਮਾਉਂਦੇ ਹਾਂ ਯੂਕੇ ਦੇ ਟਾਊਨ ਵਿੱਚ ਲੱਗੀ ਮਾਰਕੀਟ 'ਚ। ਤੇ ਚਲੋ ਚੱਲਦੇ ਹਾਂ। ਬਾਕੀ ਪਹਿਲਾ ਵਲੋਗ ਆ, ਬਾਹਲੀਆਂ ਗੱਲਾਂ ਗੁੱਲਾਂ ਕਰਨੀਆਂ ਆਉਂਦੀਆਂ ਨਹੀਂ ਗੀਆਂ। ਤੇ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਯੂਕੇ ਦੇ ਸਭ ਤੋਂ ਜਿਹੜੀ ਮੇਨ ਪ੍ਰੋਬਲਮ ਇੱਥੇ ਦੇ ਵੈਦਰ ਦੀ ਹੈ। ਇੱਥੇ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਕਦੋਂ ਬਾਰਿਸ਼ ਆ ਜਾਣੀ ਆ। ਹਾਂਜੀ, ਮੈਂ ਤੁਹਾਨੂੰ ਥੋੜ੍ਹਾ ਬਹੁਤ ਆਪਦੇ ਬਾਰੇ ਦੱਸਦਾ ਜੀ। ਮੇਰਾ ਨਾਮ ਵਿੱਕੀ ਤੇ ਮੈਂ ਪੰਜਾਬ ਜ਼ਿਲ੍ਹਾ ਲੁਧਿਆਣੇ ਤੋਂ ਹਾਂ ਜੀ। ਛੇ ਕੁ ਮਹੀਨੇ ਹੋ ਗਏ ਆ ਮੈਨੂੰ ਇੱਥੇ ਮੂਵ ਹੋਏ ਨੂੰ। ਤੇ ਸ਼ੌਂਕ ਸੀਗਾ ਕਾਫੀ ਟਾਈਮ ਦਾ ਵੀ ਵਲੋਗਿੰਗ ਦਾ, ਪੰਜਾਬ 'ਚ ਹੀ ਸੀਗਾ, ਬਟ ਚਲੋ ਨਹੀਂ ਕਰ ਹੋਈ ਕਿਸੇ ਕਾਰਨਾਂ ਕਰਕੇ। ਹੁਣ ਮੈਂ ਤੁਹਾਨੂੰ ਥੋੜ੍ਹਾ ਬਹੁਤ ਨਾ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਯੂਕੇ ਦੀਆਂ ਸਾਰੀਆਂ ਦੱਸਿਆ ਕਰੂੰਗਾ। ਤੇ ਕਾਫੀ ਲੋਕਾਂ ਨੇ ਨਾ ਇੱਥੇ ਦੀ ਮਿੱਥ ਬਣਾਈ ਹੋਈ ਆ ਵੀ ਯੂਕੇ 'ਚ ਇੱਦਾਂ, ਯੂਕੇ 'ਚ ਉੱਦਾਂ। ਤੁਹਾਨੂੰ ਸਾਰੀ ਗੱਲ ਰੀਅਲ ਦੱਸੂੰਗਾ, ਸਾਰੀ ਰਿਐਲਿਟੀ ਦਿਖਾਊਂਗਾ ਤੁਹਾਨੂੰ ਵੀ ਕੀ ਵਾਕਿਆ ਯੂਕੇ ਵਿੱਚ ਕੰਮ ਨਹੀਂ ਹੈਗਾ ਜਾਂ ਇੱਥੇ ਸਟੂਡੈਂਟਾਂ ਦਾ ਕਾਫੀ ਮਾੜਾ ਹਾਲ ਦਿਖਾਇਆ ਜਾਂਦਾ ਜਿੱਦਾਂ। ਉਮੀਦ ਕਰਦਾ ਵੀ ਤੁਸੀਂ ਨਾਲ ਜੁੜੇ ਰਹੋਗੇ, ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦੱਸਿਆ ਕਰਾਂਗੇ। ਇੱਥੇ ਦੇ ਵੈਦਰ ਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਆ ਕਿ ਇੱਥੇ ਬਾਰਿਸ਼ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਦੋਂ ਲੱਗ ਜੇ। ਵੈਸੇ ਤਾਂ ਇੱਥੇ ਦੀ ਜਿਹੜੀ ਵੈਦਰ ਐਪ ਆ ਕਾਫੀ ਸਮਾਰਟ ਆ, ਉਹ ਤੁਹਾਨੂੰ ਪਹਿਲਾਂ ਇਨਫੋਰਮ ਕਰ ਦਿੰਦੀ ਆ, ਪੰਜ ਤੋਂ ਸੱਤ ਮਿੰਟ ਪਹਿਲਾਂ ਹੀ ਤੁਹਾਨੂੰ ਇਨਫੋਰਮ ਕਰ ਦੇਣਾ। ਬਟ ਫਿਰ ਵੀ ਕਈ ਵਾਰ ਵੈਦਰ ਦੇ ਸਹਾਰੇ, ਵੈਦਰ ਐਪ ਦੇ ਸਹਾਰੇ ਆਪਾਂ ਨਹੀਂ ਰਹਿ ਸਕਦੇ। ਜਿੰਨਾ ਹੋ ਸਕੇ ਤੁਸੀਂ ਆਪਦੇ ਕੋਲ ਇੱਕ ਛੋਟੀ ਜਿਹੀ ਛਤਰੀ ਰੱਖੋ, ਤੇ ਜਦੋਂ ਮੀਂਹ ਆ ਜੇ ਤੁਸੀਂ ਆਪਦਾ। ਅੱਜ ਤਾਂ ਮੌਸਮ ਮਤਲਬ ਵੀ ਪੂਰਾ ਬਾਰਿਸ਼ ਵਾਲਾ ਆ ਤੇ ਬਟ ਕੱਲ੍ਹ ਬਹੁਤ ਸੋਹਣਾ ਮੌਸਮ ਸੀ ਇੱਥੇ। ਕੱਲ੍ਹ ਧੁੱਪ ਚੜ੍ਹੀ ਸੀਗੀ। ਕੱਲ੍ਹ ਤਾਂ ਪੂਰਾ ਇੰਡੀਆ ਵਾਲਾ ਮੌਸਮ ਸੀਗਾ, ਹਲਕੀ ਹਲਕੀ ਗਰਮੀ ਵੀ ਲੱਗ ਰਹੀ ਸੀਗੀ। ਵਲੋਗਿੰਗ ਮੇਰੀ ਇੱਦਾਂ ਦੀ ਹੋਊਗੀ ਜੀ ਕਿ ਥੋੜ੍ਹੀਆਂ ਬਹੁਤੀਆਂ ਤੁਹਾਨੂੰ ਗੱਲਾਂ ਮੈਂ ਜਿੰਨੀਆਂ ਕਿ ਮੈਨੂੰ ਪਤਾ ਯੂਕੇ ਬਾਰੇ, ਇਹ ਤੁਹਾਨੂੰ ਮੈਂ ਦੱਸ ਸਕਾਂ, ਤਾਂ ਜੋ ਇਨ ਫਿਊਚਰ ਤੁਸੀਂ ਕੋਈ ਆਓ ਯੂਕੇ 'ਚ ਤੇ ਤੁਹਾਨੂੰ ਜਿਹੜਾ ਮੈਨੂੰ ਟਰਬਲ ਫੇਸ ਹੋਇਆ ਤੇ ਉਹ ਤੁਹਾਨੂੰ ਨਾ ਫੇਸ ਹੋ ਸਕੇ। ਬਾਕੀ ਇਹ ਨਹੀਂ ਹੋਊਗਾ ਵਲੋਗਿੰਗ 'ਚ ਵੀ ਮੈਂ ਉੱਠ ਪਿਆ ਜਾਂ ਮੈਂ ਸੌਣ ਲੱਗਾ, ਅੱਜ ਮੈਂ ਇਹ ਖਾਧਾ ਜਾਂ ਇਹ ਪੀਤਾ ਆ, ਇਹ ਚੀਜ਼ਾਂ ਨਾ ਲਾਈਕ ਕਰਦਾ ਤਾਂ ਨਾ ਆਪਦੇ ਵਲੋਗ 'ਚ ਲੈ ਕੇ ਆਵਾਂਗਾ। ਹੁਣ ਤੁਹਾਨੂੰ ਦਿਖਾਉਂਦੇ ਜੀ ਸਾਡੇ ਟਾਊਨ ਦੇ ਵਿੱਚ ਲੱਗੀ ਇੱਕ ਛੋਟੀ ਮਾਰਕੀਟ ਆ ਜੀ। ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਮਿਲੂਗਾ। ਬਾਕੀ ਉੱਥੇ ਚੱਲ ਕੇ ਦੇਖਦੇ ਹਾਂ ਜੀ।
ਇਹ ਆ ਜੀ ਇੱਕ ਛੋਟਾ ਜਿਹਾ ਟਾਊਨ ਜਿੱਥੇ ਮੈਂ ਰਹਿ ਰਿਹਾ ਹਾਂ ਜੀ। ਇਹ ਟਾਊਨ ਦਾ ਨਾਮ ਨਨੀਟਨ ਆ ਤੇ ਇਹ ਬਰਮਿੰਘਮ ਤੇ ਨੇ ਕੋਵੈਂਟਰੀ ਦੇ ਲਾਗੇ ਲਾਗੇ ਹੈ ਜੀ। ਇੱਥੇ ਰਹਿਣ ਦਾ ਸਭ ਤੋਂ ਮੇਨ ਕਾਰਨ ਸਾਡਾ ਇਹ ਸੀਗਾ ਵੀ ਇਹ ਬਹੁਤ ਹੀ ਨਾ ਪੀਸਫੁਲ ਏਰੀਆ ਆ, ਬਹੁਤ ਸਫਾਈ ਵਾਲਾ ਏਰੀਆ ਤੇ ਪੀਸਫੁਲ ਏਰੀਆ ਆ, ਸ਼ਾਂਤੀ ਆ ਜੀ ਇੱਥੇ। ਹਾਂ, ਬਰਮਿੰਘਮ ਸ਼ਹਿਰ ਦੇ ਵਿੱਚ ਕਮਰੇ ਸਗੋਂ ਇਸ ਤੋਂ ਰੂਮ ਜਿਹੜੇ ਇਸ ਤੋਂ ਸਸਤੇ ਮਿਲਦੇ ਆ। ਇੱਥੇ ਸਾਨੂੰ ਪੰਜਾਹ ਪਾਉਂਡ ਐਕਸਟਰਾ ਦੇਣੇ ਪੈ ਰਹੇ ਆ, ਪਰ ਇੱਥੇ ਇਹ ਹੈਗਾ ਵੀ ਇੱਥੇ ਸ਼ਾਂਤੀ ਆ। ਅਸੀਂ ਪਹੁੰਚ ਗਏ ਜੀ ਟਾਊਨ ਦੇ ਵਿੱਚ ਜਿੱਥੇ ਅੱਜ ਮਾਰਕੀਟ ਲੱਗੀ ਹੋਈ ਆ। ਇਹ ਮਾਰਕੀਟ ਆ ਜਿਹੜੀ ਵੀ ਇੱਕ ਬੁੱਧਵਾਰ ਲੱਗਦੀ ਆ ਤੇ ਇੱਕ ਸ਼ਨੀਵਾਰ ਲੱਗਦੀ ਆ। ਇਹ ਵੀਕ 'ਚ ਸਿਰਫ ਦੋ ਦਿਨ ਲੱਗਦੀ ਆ। ਤੇ ਇਹ ਜਿਹੜੀ ਮਾਰਕੀਟ ਦੀ ਸਭ ਤੋਂ ਮੇਨ ਗੱਲ ਆ, ਖਾਸ ਗੱਲ ਆ, ਇਹ ਵੀ ਇੱਥੇ ਤੁਹਾਨੂੰ ਹਰ ਇੱਕ ਚੀਜ਼ ਨਾ ਫਰੈਸ਼ ਮਿਲੂਗੀ, ਹਰ ਇੱਕ ਚੀਜ਼ ਫਰੈਸ਼। ਜਿੱਦਾਂ ਇਹ ਫਿਸ਼ ਵਗੈਰਾ ਆ, ਇਹ ਸਾਰੀਆਂ ਹੀ ਫਰੈਸ਼ ਆ। ਬਾਕੀ ਯੂਕੇ ਦੇ ਵਿੱਚ ਟੋਟਲੀ ਜਿਹੜਾ ਖਾਣ ਪੀਣ ਦਾ ਸਮਾਨ ਆ, ਜ਼ਿਆਦਾਤਰ ਤਾਂ ਇੱਥੇ ਫਰੋਜ਼ਨ ਹੀ ਆ। ਬਟ ਇਹ ਜਿਹੜੀ ਮਾਰਕੀਟ ਆ, ਇਹ ਵੀਕ 'ਚ ਦੋ ਵਾਰ ਲੱਗਦੀ ਤੇ ਸਮਾਨ ਤੁਹਾਨੂੰ ਹਰ ਕੋਈ ਹਰ ਇੱਕ ਸਮਾਨ ਫਰੈਸ਼ ਮਿਲੂਗਾ। ਅੱਜ ਮੌਸਮ ਖਰਾਬ ਹੋਣ ਕਰਕੇ ਇੱਥੇ ਥੋੜ੍ਹੀ ਜਿਹੀ ਮਤਲਬ ਕਿ ਭੀੜ ਘੱਟ ਆ, ਪਰ ਪਹਿਲਾਂ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਨਾਂ ਦੀ ਸਬਜ਼ੀਆਂ ਦੀ ਇੱਕ ਖਾਸੀਅਤ ਹੋਰ ਆ ਜੀ, ਇਹ ਇਹਨਾਂ ਨੇ ਕੋਈ ਮਤਲਬ ਕਿ ਇਹ ਨਹੀਂ ਹੈਗਾ ਕਿ ਇਹਨਾਂ ਨੇ ਇਹਨਾਂ ਦੇ ਖੇਤਾਂ ਖੂਤਾਂ ਚੋਂ ਆ, ਇਹਨਾਂ ਨੇ ਹੋਮ ਗਰੋ ਕੀਤਾ ਹੋਇਆ ਜੀ। ਇਹ ਸਾਰਾ ਇਹਨਾਂ ਦੇ ਇਹ ਕਿਸਾਨ ਆਪ ਹੀ ਆ, ਇਹ ਸਾਰਾ ਆਪਦੇ ਘਰ ਹੀ ਉਗਾਉਂਦੇ ਆ ਜੀ। ਹਰ ਇੱਕ ਸਮਾਨ ਇਹਨਾਂ ਨੇ ਆਪਦਾ ਘਰੋਂ ਉਗਾ ਕੇ ਤੇ ਫਿਰ ਇਹ ਸੇਲ ਕਰਦੇ ਆ ਜੀ। ਤੇ ਇਹ ਹਰ ਕੁਝ ਵੀ ਆ ਨਾ, ਜੋ ਵੀ ਹੈਗਾ ਸਮਾਨ, ਇਹ ਵਨ ਵਨ ਪਾਉਂਡ ਦਾ ਆ। ਜਿੰਨਾ ਵੀ ਸਮਾਨ ਪਿਆ ਸਾਰਾ ਵਨ ਵਨ ਪਾਉਂਡ ਦਾ ਆ ਜੀ। ਇਹ ਸਾਰੀ ਸਬਜ਼ੀ ਫਰੈਸ਼ ਆ ਜੀ। ਇਹ ਹਰ ਬੁੱਧਵਾਰ ਤੇ ਸ਼ਨੀਵਾਰ ਹੀ ਹੁੰਦੀ ਆ, ਬਾਕੀ ਇੱਥੇ ਫਰੋਜ਼ਨ ਹੀ ਮਿਲਦਾ ਜ਼ਿਆਦਾਤਰ ਤਾਂ। ਬਾਕੀ ਸਬਜ਼ੀ ਤੋਂ ਇਲਾਵਾ ਤੇ ਹਰ ਤਰ੍ਹਾਂ ਦਾ ਸਮਾਨ ਮਿਲਦਾ ਜੀ। ਜਿੱਦਾਂ ਦੇਖ ਲਓ, ਇਹ ਲੁਧਿਆਣੇ ਦਾ ਚੌੜਾ ਬਾਜ਼ਾਰ ਸਮਝੋ ਅੱਜ ਦੀ ਦਿਨ ਤੁਸੀਂ। ਆਹ ਬੇਕਰੀ ਸਟੱਫ ਆ, ਇਹ ਵੀ ਫਰੈਸ਼ ਆ ਜੀ। ਇਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਫਰੈਸ਼ ਮਿਲੂਗੀ। ਇਹ ਸਾਰਾ ਹੀ ਇਹਨਾਂ ਨੇ ਇਹ ਸਾਰਾ ਹੀ ਹੋਮ ਆਪਣੇ ਘਰ ਦੇ ਵਿੱਚ ਹੀ ਬਣਾਉਂਦੇ ਆ ਸਾਰੇ ਇਹ ਲੋਕ। ਇਹ ਨਹੀਂ ਹੈਗਾ ਕਿ ਇਹਨਾਂ ਨੇ ਆਪਦੀਆਂ ਅਲੱਗ ਤੋਂ ਫੈਕਟਰੀ ਲਾਈਆਂ ਹੋਈਆਂ, ਘਰ ਦੇ ਵਿੱਚ ਹੀ ਆਪਦੇ ਕਾਰਖਾਨੇ ਲਾਏ ਹੋਏ ਆ, ਉੱਥੋਂ ਹੀ ਮਤਲਬ ਕਿ ਤੁਹਾਨੂੰ ਬਣਾ ਕੇ ਦਿੰਦੇ ਆ। ਤੇ ਇਹ ਇਹਨਾਂ ਦਾ ਥੋੜ੍ਹਾ ਜਿਹਾ ਰੇਟ ਆ ਜਿਹੜਾ ਜਿਹੜੇ ਇੱਥੇ ਦੇ ਸਟੋਰ ਆ ਉਹਨਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਆ। ਉਹਦਾ ਕਾਰਨ ਇਹੀ ਆ ਕਿ ਇਹਨਾਂ ਦਾ ਸਮਾਨ ਫਰੈਸ਼ ਹੁੰਦਾ ਹੈ ਜੀ।
ਹਰ ਤਰ੍ਹਾਂ ਦੀ ਚੀਜ਼ ਮਿਲਦੀ ਹੈ ਜੀ। ਇਹ ਆਪਣੇ ਪੰਜਾਬੀ ਭਰਾ ਆ ਕੋਈ, ਉਹਨੇ ਆਪਦਾ ਸਟਾਲ ਲਾਇਆ ਹੋਇਆ ਆ, ਇੰਡੀਅਨ ਫੂਡ ਆਪਣਾ ਸਾਰਾ। ਬਟ ਇਹ ਵੀ ਆਪਣੇ ਵੈਡਨਸਡੇ ਹੀ ਹੁੰਦੇ ਆ। ਵੈਡਨਸਡੇ ਵਾਲੇ ਦਿਨ ਤਾਂ ਇਦਾਂ ਦੀ ਫੀਲਿੰਗ ਹੁੰਦੀ ਆ ਵੀ ਜਿੱਦਾਂ ਮੈਂ ਲੁਧਿਆਣੇ ਦੇ ਚੌੜੇ ਬਾਜ਼ਾਰ 'ਚ ਹੀ ਘੁੰਮ ਰਿਹਾ ਆ। ਬਸ ਫਰਕ ਇਹ ਹੁੰਦਾ ਆ, ਇੱਥੇ ਸਫਾਈ ਹੁੰਦੀ ਆ, ਸਾਡੇ ਉੱਥੇ ਸਫਾਈ ਨਹੀਂ ਹੈਗੀ। ਬਾਕੀ ਸਾਡੇ ਲੁਧਿਆਣੇ ਤੇ ਸਾਡੇ ਪੰਜਾਬ ਵਰਗਾ ਕੋਈ ਹੈ ਨਹੀਂ ਗਾ ਸ਼ਹਿਰ। ਜਿਵੇਂ ਤੁਹਾਨੂੰ ਦੱਸਿਆ ਵੀ ਇੱਥੋਂ ਹਰ ਇੱਕ ਚੀਜ਼ ਮਿਲੂਗੀ ਅੱਜ ਅੱਜ ਦੇ ਦਿਨ ਮਾਰਕੀਟ ਦੇ ਵਿੱਚ। ਆਹੀ ਸਮਾਨ ਜੇ ਤੁਸੀਂ ਲੈਣ ਜਾਓਗੇ ਸਟੋਰ ਤੋਂ, ਉਹ ਥੋੜ੍ਹਾ ਜਿਹਾ ਤੁਹਾਨੂੰ ਸਸਤਾ ਮਿਲ ਜੂਗਾ। ਬਟ ਇਹਨਾਂ ਦਾ ਮਹਿੰਗਾ ਹੋਣ ਦਾ ਕਾਰਨ ਇਹੀ ਹੈ ਕਿ ਇਹਨਾਂ ਦੇ ਸਾਰੀ ਹਰ ਇੱਕ ਚੀਜ਼ ਓਰੀਜਨਲ ਹੁੰਦੀ ਆ, ਵਧੀਆ ਹੁੰਦੀ ਆ। ਇਹ ਸਾਰੀ ਹੈਂਡਮੇਡ ਹੀ ਹੁੰਦੇ ਆ। ਦੇਖੋ ਜੀ, ਆਹ ਮਾਰਕੀਟ ਵੀ ਆਪਣਾ ਕੋਈ ਇੰਡੀਅਨ ਵੀਰ ਹੀ ਚਲਾ ਰਿਹਾ ਸੀਗਾ ਸ਼ੋਪ। ਬਾਕੀ ਕੁਝ ਦੁਕਾਨਾਂ ਹਲੇ ਲੱਗ ਰਹੀਆਂ ਆ ਤੇ ਕੁਝ ਚੱਕੀਆਂ ਗਈਆਂ ਆ, ਕਿਉਂਕਿ ਬਾਰਿਸ਼ ਹੋ ਰਹੀ ਸੀ ਅੱਜ। ਇੱਥੇ ਦਾ ਵੈਦਰ ਦਾ ਨਹੀਂ ਪਤਾ ਲੱਗਦਾ ਕੁਝ ਵੀ। ਹਾਂ, ਇਹਨਾਂ ਦਾ ਇਹ ਸਾਰੇ ਹੀ ਹੈਂਡਮੇਡ ਹੁੰਦੀ ਹੈ ਜੀ। ਇਹ ਆਪਦੇ ਘਰ ਹੀ ਬਣਾਉਂਦੇ ਆ, ਜਿੰਨੇ ਵੀ ਟੋਇਜ਼ ਵਗੈਰਾ ਆ ਇਹ ਘਰ ਹੀ ਬਣਾਉਂਦੇ ਆ। ਵੇਸਟ ਪਈਆਂ ਚੀਜ਼ਾਂ ਤੋਂ ਬਣਾ ਲੈਂਦੇ ਜੀ ਇਹ। ਤੇ ਵਧੀਆ ਪ੍ਰਾਈ। ਇਹ ਆਪਣੇ ਪੰਜਾਬੀ ਭਰਾ ਦੀ ਦੁਕਾਨ ਆ ਜੀ, ਸਰਦਾਰ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਸਾਰਾ ਮਾਲ ਇਹ ਆਪਣੇ ਲੁਧਿਆਣੇ ਦਾ ਜੀ। ਬਸ ਅੱਗੇ ਮਾਰਕੀਟ ਅੱਗੇ ਇੱਥੇ ਤੱਕ ਹੁੰਦੀ ਹੈ। ਅੱਜ ਬਾਰਿਸ਼ ਕਰਕੇ ਥੋੜ੍ਹੀ ਜਿਹੀ ਮਾਰਕੀਟ ਘੱਟ ਲੱਗੀ ਹੋਈ ਆ।
You bother about the box? What I'll do is I'll be back the box.
ਜਿੱਦਾਂ ਤੁਹਾਨੂੰ ਦੱਸਿਆ ਜੀ, ਇਹ ਸਾਰੀਆਂ ਵੈਜੀਟੇਬਲਸ ਤੇ ਸਾਰੇ ਫਲਾਵਰ ਵਗੈਰਾ ਇਹਨਾਂ ਨੇ ਆਪਦੇ ਘਰ ਹੀ ਉਗਾਏ ਹੁੰਦੇ ਆ ਤੇ ਕਈ ਥਾਵਾਂ ਤੇ ਇਹਨਾਂ ਨੇ ਮੈਂਸ਼ਨ ਵੀ ਕੀਤਾ, ਲਿਖ ਕੇ ਵੀ ਰੱਖਿਆ ਹੋਇਆ, ਹੋਮ ਗਰੋ, ਆਰਗੈਨਿਕ ਹੁੰਦਾ ਜੀ ਇਹਨਾਂ ਦਾ ਸਮਾਨ ਸਾਰਾ ਹੀ। ਤੇ ਕੁਝ ਕੁਝ ਥਾਵਾਂ ਤੇ ਇੱਦਾਂ ਆਪਣੇ ਇੰਡੀਅਨ ਸਟੋਰ ਲੱਗੇ ਹੋਏ ਆ। ਇਹ ਹਰ ਇੱਕ ਤੁਹਾਨੂੰ ਇੱਕ ਇੱਕ ਪਾਉਂਡ ਦਾ ਮਿਲੇਗਾ, ਸਟ੍ਰਾਬੇਰੀ, ਬੈਂਗਣ, ਲੈਮਨ ਤੇ ਐਵਰੀਥਿੰਗ, ਹਰ ਇੱਕ ਵਨ ਪਾਉਂਡ ਦਾ ਆ। ਵੈਡਨਸਡੇ ਦੀ ਮਾਰਕੀਟ ਦੀ ਇਹ ਖਾਸੀਅਤ ਹੈ ਵੀ ਹਰ ਇੱਕ ਚੀਜ਼ ਤੁਹਾਨੂੰ ਫਰੈਸ਼ ਮਿਲੂਗੀ। ਤੇ ਇੱਥੇ ਇਹ ਨਹੀਂ ਹੈਗਾ ਕਿ ਇਹਨਾਂ ਨੇ ਮਤਲਬ ਕਿ ਚਿਕਨ ਕਿਸੇ ਤੋਂ ਲੈਣਾ, ਇਹ ਖੁਦ ਹੀ ਫਾਰਮਿੰਗ ਕਰਦੇ ਆ, ਸ਼ੀਪਸ ਵਗੈਰਾ ਖੁਦ ਹੀ ਆਪਦਾ ਪਾਲਦੇ ਆ ਤੇ ਉਹਨਾਂ ਨੂੰ ਆਪ ਹੀ ਕੱਟਦੇ ਆ ਤੇ ਸਾਰਾ ਇਹਨਾਂ ਦਾ ਚਿਕਨ ਵਗੈਰਾ ਵੀ ਸਾਰਾ ਫਰੈਸ਼ ਫਰੈਸ਼ ਹੀ ਹੁੰਦਾ। ਤੇ ਹਰ ਵੈਡਨਸਡੇ ਤੁਹਾਨੂੰ ਇਹ ਟਾਊਨ ਦੇ ਵਿੱਚ ਇਹ ਬੱਸ ਤੁਹਾਨੂੰ ਬੱਸ ਟਰੱਕ ਇੱਥੇ ਹੀ ਖੜ੍ਹਾ ਮਿਲੂਗਾ ਤੇ ਇਹਦੇ ਕੋਲ ਹਰ ਤਰ੍ਹਾਂ ਦਾ ਚਿਕਨ ਹੁੰਦਾ ਜੀ, ਹਰ ਤਰ੍ਹਾਂ ਦਾ, ਹਰ ਤਰ੍ਹਾਂ ਦਾ ਤੁਸੀਂ ਸਮਝਦੇ ਹੀ ਹੋ। ਬਾਕੀ ਇੱਧਰੋਂ ਮਾਰਕੀਟ ਬੰਦ ਹੋ ਜਾਂਦੀ ਆ। ਅੱਜ ਬਾਰਿਸ਼ ਕਰਕੇ ਮਤਲਬ ਕਿ ਮਾਰਕੀਟ ਥੋੜ੍ਹੀ ਲੱਗੀ ਆ, ਦੋ ਚਾਰ ਸਟਾਲ ਇੱਥੇ ਵੀ ਲੱਗੇ ਹੁੰਦੇ ਆ। ਹਾਂ, ਬਾਕੀ ਅੱਜ ਘੱਟ ਲੱਗੇ ਆ, ਸੈਚਰਡੇ ਜ਼ਿਆਦਾ ਹੋਊਗੀ ਜੇ ਉਸ ਦਿਨ ਮੌਸਮ ਵਧੀਆ ਰਹੂਗਾ ਤਾਂ। ਇਹ ਆ ਗਏ ਜੀ ਸਾਡੇ ਟਾਊਨ ਦਾ ਬੱਸ ਸਟੈਂਡ। ਵੈਸੇ ਤਾਂ ਇੱਥੇ ਬੱਸ ਸਟੈਂਡ ਹਰ ਥਾਂ 'ਤੇ ਹੈ ਜੀ, ਮਤਲਬ ਕਿ ਤੁਹਾਨੂੰ ਹਾਫ ਹਾਫ ਮਾਈਲ 'ਤੇ ਤੁਹਾਨੂੰ ਬੱਸ ਸਟੈਂਡ ਮਿਲਣਗੇ। ਬਾਕੀ ਜਿਹੜੀਆਂ ਮੇਨ ਬੱਸਾਂ ਆ ਇੱਥੋਂ ਹੀ ਜਾਂਦੀਆਂ ਸਾਰੀਆਂ ਬੱਸਾਂ। ਜਿੱਦਾਂ ਅਸੀਂ ਨੈਨੀਟਨ ਰਹਿੰਦੇ ਹਾਂ ਤੇ ਇਹਦੇ ਲਾਗੇ ਤਾਗੇ ਜਿਹੜੇ ਵੱਡੇ ਵੱਡੇ ਸ਼ਹਿਰ ਆ, ਕੋਵੈਂਟਰੀ ਹੋ ਗਿਆ, ਲੈਸਟਰ ਹੋ ਗਿਆ, ਬਰਮਿੰਘਮ ਹੋ ਗਿਆ, ਅਤੇ ਜੇ ਬਰਮਿੰਘਮ ਬਾਕੀ ਜਿੱਥੇ ਵੀ ਤੁਸੀਂ ਜਾਣਾ ਆ ਉਹ ਸਾਰੀਆਂ ਬੱਸਾਂ ਤੁਹਾਨੂੰ ਇੱਥੋਂ ਮਿਲਣਗੀਆਂ। ਬੱਸਾਂ ਦੀ ਇਨਫੋਰਮੇਸ਼ਨ ਇੱਥੇ ਜ਼ਰੂਰੀ ਆ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਨਵੇਂ ਨਵੇਂ ਆਉਂਦੇ ਨਾ ਤਾਂ ਬਹੁਤ ਮਤਲਬ ਕਿ ਪ੍ਰੋਬਲਮ ਫੇਸ ਹੁੰਦੀਆਂ ਆ, ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ ਬੱਸ ਕਿੱਥੋਂ ਲੈਣੀ ਹੈ, ਕਿਹੜੀ ਕਿੱਥੋਂ ਲੈਣੀ। ਤੁਸੀਂ ਬਾਕੀ ਤੁਹਾਨੂੰ ਨੈਕਸਟ ਵੀਡੀਓ ਦੱਸਾਂਗਾ ਵੀ ਵੀ ਇੱਥੇ ਕਿੱਦਾਂ ਟਰੈਵਲ ਵਗੈਰਾ ਕਰਨਾ ਆ। ਅਤੇ ਇੱਥੇ ਕੈਸ਼ 'ਚ ਬਹੁਤ ਘੱਟ ਯੂਜ਼ ਹੁੰਦਾ ਆ, ਕਾਰਡ ਵਗੈਰਾ ਯੂਜ਼ ਹੁੰਦਾ ਆ। ਨੈਕਸਟ ਵੀਡੀਓ 'ਚ ਦੱਸਦੇ ਆ ਜੀ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।
ਹਾਂ, ਜਿੱਦਾਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੇ ਵੀ ਇੱਥੇ ਦੇ ਵੈਦਰ ਦਾ ਕੋਈ ਪਤਾ ਨਹੀਂਗਾ। ਬਾਰਿਸ਼ ਇੱਕੋ ਦਮ ਤੇਜ਼ ਹੋ ਗਈ ਆ ਤੇ ਹੁਣ ਮਾਰਕੀਟ ਜਮਾਂ ਹੀ ਬੰਦ ਹੋ ਜਾਣੀ ਆ।